ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਨੇ ਐਡ ਲਾਉਣੀ ਤਾਂ ਵੀ ਪੋਸਟਰ ਤੇ ਨੰਬਰ ਚੱਲੀ ਜਾਂਦਾ, ਪੰਜ ਤੋਂ ਸੱਤ ਫੋਟੋਆਂ ਭੇਜ ਦਿਓ, ਵੀਡੀਓ ਲਾਇਕ, ਸ਼ੇਅਰ, ਕਮੈਂਟ ਕਰ ਦਿਓ, ਚੈਨਲ ਫੋਲੋ ਕਰ ਦਿਓ। ਤੇ ਆਪਾਂ ਲੈ ਕੇ ਆਏ ਆ ਤਿੰਨ ਤੋਂ ਚਾਰ ਟਰੈਕਟਰ ਆ, ਦੋ ਟਰਾਲੇ ਆ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ, ਲਾਇਕ, ਸ਼ੇਅਰ, ਕਮੈਂਟ ਕਰ ਦਿਓ, ਚੈਨਲ ਫੋਲੋ ਕਰ ਦਿਓ। ਆਪਣੀ ਫੇਸਬੁੱਕ ਦਾ ਪੇਜ ਵੀ ਫੋਲੋ ਕਰਿਆ ਕਰੋ। ਸੋਲਾਂ ਸੱਤ ਟਰਾਲਾ, ਦੋ ਹਜ਼ਾਰ ਤੇਈ ਮਾਡਲ, ਦਸ ਇੰਚੀ ਗਾਡਰ, ਦਸ ਨੜੀ ਹੱਬ, ਵਧੀਆ ਟਾਇਰ ਸ਼ਾਇਰ ਪਏ ਆ ਕਣਕ ਝੋਨੇ ਵਾਲੇ, ਢਾਈ ਫੁੱਟਾ ਬੈੱਡ, ਦੋ ਫੁੱਟ ਵਾੜ, ਪਚਵੰਜਾ ਇੰਚ ਮੱਛੀ ਹੁੱਕ, ਪੂਰਾ ਵਧੀਆ ਟਰਾਲਾ, ਮੰਜਾ ਲੱਗਿਆ ਵਾ ਬੁਣਨ ਵਾਲਾ, ਬੇਲਚੇ ਲੱਗੇ, ਵੀਲ ਕਵਰ ਲੱਗੇ, ਲਾਈਟਾਂ ਲੱਗੀਆਂ। ਸੋਲਾਂ ਸੱਤ ਤੇ ਦੋ ਹਜ਼ਾਰ ਤੇਈ ਮਾਡਲ ਆ ਟਰਾਲਾ, ਥੋੜ੍ਹਾ ਜਿਹਾ ਚੱਲਿਆ ਵਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਲਾਈਟਾਂ ਸ਼ਾਈਟਾਂ ਲੱਗੀਆਂ, ਬੇਲਚੇ ਲੱਗੇ, ਵੀਲ ਕਵਰ ਲੱਗੇ ਆ, ਰੱਸੇ ਕਸਣ ਵਾਲਾ ਮਗਰ ਵੀ ਲੱਗਿਆ, ਮੂਹਰੇ ਵੀ ਲੱਗਿਆ। ਤੇ ਗੰਨੇ ਵਾਲੇ ਵੀਰਾਂ ਵਾਸਤੇ ਟਰਾਲਾ ਏ ਤੇ ਰੇਟ ਹੈਗਾ ਇਹਦਾ ਇੱਕ ਲੱਖ ਦੋ ਲੱਖ ਪਚਵੰਜਾ ਹਜ਼ਾਰ ਰੁਪਈਆ, ਦੋ ਲੱਖ ਪਚਵੰਜਾ ਹਜ਼ਾਰ ਰੁਪਈਆ ਰੇਟ ਆ। ਹੈਵੀ ਤੋਂ ਭਾਰਾ ਟਰਾਲਾ ਬਣਿਆ ਹੋਵੇ, ਸਪੋਰਟਾਂ ਲੱਗੀਆਂ ਥੱਲੇ ਵਾਲੇ ਪਾਸੇ। ਟਰਾਲਾ ਨਵਾਂ ਹੀ ਆ, ਨਵੇਂ ਵਰਗਾ ਹੀ ਪਿਆ ਜਮਾਂ। ਤੇ ਦੋ ਲੱਖ ਪਚਵੰਜਾ ਹਜ਼ਾਰ ਰੁਪਈਆ ਰੇਟ ਆ। ਪਚਵੰਜਾ ਇੰਚ ਮੱਛੀ ਹੁੱਕ, ਕਿੱਥੇ ਗੁੱਲਾ ਪੈਂਦਾ ਚਾਰ ਇੰਚੀ, ਦਸ ਇੰਚੀ ਗਾਡਰਾਂ 'ਚ, ਰੇਲ ਦੇ ਹਿੱਸੇ 'ਚ, ਦਸ ਨੜੀ ਹੱਬ 'ਚ। ਪੂਰਾ ਵਧੀਆ ਟਰਾਲਾ, ਟਾਟਾ ਸੇਲ ਦਾ ਮਾਲ ਲੱਗਿਆ, ਕੋਕਾ ਵੀ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ। ਜ਼ਿਲ੍ਹਾ ਜਲੰਧਰ, ਜ਼ਿਲ੍ਹਾ ਜਲੰਧਰ ਉੱਥੇ ਖੜ੍ਹਾ ਕੋਕਾ ਵੀ ਟਰਾਲਾ। ਦੋ ਲੱਖ ਪਚਵੰਜਾ ਹਜ਼ਾਰ ਮੰਗਦੇ ਆ, ਫੁੱਲ ਮਾਣ ਤਾਣ ਕਰਨਗੇ ਕਿਹੜਾ ਆਪਣੀ ਵੀਡੀਓ ਵੇਖ ਕੇ ਜਾਊਗਾ। ਚੌਦਾਂ ਸੱਤ ਸੋਲਾਂ ਸੱਤ ਟਰਾਲਾ ਇਹ ਆ, ਸੌਰੀ ਵੀਰੇ, ਸੋਲਾਂ ਸੱਤ ਟਰਾਲਾ ਇਹ ਆ, ਦਸ ਇੰਚੀ ਗਾਡਰ ਦਾ ਨੜੀ ਹੱਬ, ਰੇਲ ਦਾ ਹਿੱਸਾ, ਦੋ ਹਜ਼ਾਰ ਪੱਚੀ ਮਾਡਲ ਟਰਾਲਾ, ਕੱਲ੍ਹ ਪਰਸੋਂ ਹੀ ਲਿਆਏ ਆ ਇਹ। ਤਰਪਾਲ ਪਾਉਣ ਵਾਲਾ ਪੈਪ ਇਹਦੇ ਲੱਗਿਆ ਵਾ ਤੇ ਤਰਪਾਲ ਉੱਤੇ ਪਾਉਣੇ ਉਹ ਵੀ ਪੈਪ ਲੱਗਿਆ। ਪਚਵੰਜਾ ਇੰਚ ਮੱਛੀ ਹੁੱਕ, ਦਸ ਇੰਚੀ ਗਾਡਰ, ਦਸ ਨੜੀ ਹੱਬ, ਵੱਡਾ ਟੂਲ ਬਾਕਸ, ਮੰਜਾ ਲੱਗਿਆ, ਬੇਲਚੇ ਲੱਗੇ, ਵੀਲ ਕਵਰ ਪਏ ਵੇ, ਲਾਈਟਾਂ ਸ਼ਾਈਟਾਂ ਲੱਗੀਆਂ ਵਾ, ਪੂਰਾ ਵਧੀਆ। ਮਗਰ ਪੂਰੀ ਹੁੱਕ ਨਰੋਈ ਬਣਾ ਕੇ ਲਾਈ ਆ, ਬੈਂਪਰ ਸ਼ੈਂਪਰ ਲੱਗਿਆ ਵਾ, ਫੁੱਲ ਮੋਡੀਫਾਈ ਟਰਾਲਾ, ਹੈਵੀ ਤੋਂ ਭਾਰਾ ਟਰਾਲਾ ਬਣਿਆ। ਤੇ ਦੋ ਹਜ਼ਾਰ ਪੱਚੀ ਮਾਡਲ ਆ ਤੇ ਸੱਠ ਤੋਂ ਪੈਂਹਠ ਪੈਸੇ ਟਾਇਰ ਆ ਤੇ ਬੱਤੀ ਤੇਤੀ ਕੁਆਂਟਲ ਦਾ ਟਰਾਲਾ ਇਹ। ਰੇਟ ਦੀ ਗੱਲ ਕਰੀਏ ਆਪਾਂ, ਰੇਟ ਹੈਗਾ ਇਹਦਾ ਦੋ ਲੱਖ ਪਝੱਤਰ ਹਜ਼ਾਰ ਰੁਪਈਆ, ਦੋ ਲੱਖ ਪਝੱਤਰ ਹਜ਼ਾਰ ਰੁਪਈਆ ਰੇਟ ਆ। ਮੌਕੇ 'ਤੇ ਫੁੱਲ ਮਾਣ ਤਾਣ ਕਰ ਦੂਗਾ ਕਿਹੜਾ ਆਪਣੇ ਫੇਸਬੁੱਕ ਦਾ ਤੇ YouTube ਦਾ ਵੀਡੀਓ ਸ਼ੇਅਰ ਕਰਕੇ ਜਾਊਗਾ। ਫੇਸਬੁੱਕ ਦਾ ਚੈਨਲ ਫੋਲੋ ਕੀਤਾ ਹੋਵੇ ਤੇ YouTube ਦਾ ਚੈਨਲ ਫੋਲੋ ਕੀਤਾ ਹੋਵੇ, ਫੁੱਲ ਮਾਣ ਤਾਣ ਕਰਕੇ ਜਾਊਗਾ ਵੀਰ, ਮਾਣ ਤਾਣ ਫੁੱਲ ਕਰਨਗੇ ਤੁਹਾਡਾ। ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ।
ਦੋ ਹਜ਼ਾਰ ਦਸ ਮਾਡਲ ਆ, ਜ਼ਿਲ੍ਹਾ ਅੰਮ੍ਰਿਤਸਰ, ਪਿੰਡ ਭਿੰਡਰ, ਉੱਥੇ ਖੜਾ ਸੋਨਾਲੀਕਾ। ਚੌਦਾਂ ਦੇ ਟਾਇਰਾਂ 'ਚ ਆ ਇਹ, ਅੱਸੀ ਪੈਸੇ ਟਾਇਰ ਆ ਬੀਟੀ ਕੰਪਨੀ ਦੇ। ਇੰਜਣ ਗੇਅਰ ਦਾ, ਲਿਫਟ ਦਾ ਵਧੀਆ ਟਰੈਕਟਰ ਆ। ਪੰਜਾਬ ਨੰਬਰ, ਸੰਗਰੂਰ ਜ਼ਿਲ੍ਹੇ ਦਾ ਨੰਬਰ ਹੈ ਇਹਦਾ, ਡਾਵਰ ਫੱਟੀ ਡੰਡਾ ਨਾਲ। ਪੰਜਾਬ ਨੰਬਰ, ਸੰਗਰੂਰ ਜ਼ਿਲ੍ਹੇ ਦਾ ਨੰਬਰ ਆ, ਜ਼ਿਲ੍ਹਾ ਅੰਮ੍ਰਿਤਸਰ, ਭਿੰਡਰੀ ਖੜਾ ਇਹ। ਅੱਸੀ ਪੈਸੇ ਟਾਇਰ ਆ, ਰੰਗ ਪੇਂਟ ਦਾ ਸਾਰਾ ਟਰੈਕਟਰ ਨੀਰ ਆ। ਰੇਟ ਹੈਗਾ ਤਿੰਨ ਲੱਖ ਤੇ ਤੀਹ ਹਜ਼ਾਰ ਰੁਪਈਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ। ਕਿਹੜਾ ਆਪਣੀ ਵੀਡੀਓ ਵੇਖ ਕੇ ਜਾਊਗਾ, ਪੰਜ ਹਜ਼ਾਰ ਰੁਪਈਆ ਲੈਸ ਕਰਨਗੇ। ਇੰਜਣ ਗੇਅਰ ਦਾ, ਲਿਫਟ ਦਾ ਵਧੀਆ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਸੱਠ ਦਾ ਸੋਨਾਲੀਕਾ, ਚੌਦਾਂ ਦੇ ਟਾਇਰਾਂ 'ਚ ਆ, ਦੋ ਹਜ਼ਾਰ ਦਸ ਮਾਡਲ ਆ, ਡਬਲ ਕਲੱਚ ਆ, ਡਿਸਕ ਬ੍ਰੇਕਾਂ ਤੇ ਇੰਜਣ ਗੇਅਰ ਦਾ, ਲਿਫਟ ਦਾ ਵਧੀਆ ਟਰੈਕਟਰ ਆ, ਪਾਵਰ ਸਟੀਅਰਿੰਗ ਤੋਂ ਬਿਨਾਂ ਇਹ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਹੋ। ਫਾਰਮ ਟਰੈਕ ਪੰਤਾਲੀ ਦਾ, ਇੰਜਣ ਗੇਅਰ ਦਾ, ਲਿਫਟ ਦਾ ਓਕੇ, ਚਾਰੇ ਟਾਇਰ ਨਵੇਂ ਆ ਤੇ ਵਧੀਆ ਟਰੈਕਟਰ ਆ। ਪੰਜਾਬ ਨੰਬਰ, ਡਬਲ ਪੱਟੀ ਡੰਡਾ ਨਾਲ, ਕੋਕਾ ਪੀ ਟਰੈਕਟਰ ਆ ਤੇ ਮਰਗਾੜ ਸ਼ਗਾੜ ਜੇ ਤੋਂ ਗਲੇ ਨਹੀਂ। ਮੂਹਰਲੇ ਟਾਇਰ ਜਮਾਂ ਨਵੇਂ ਆ, ਮਗਰਲੇ ਟਾਇਰ ਅੱਸੀ ਨੱਬੇ ਪੈਸੇ ਆ ਤੇ ਕੋਕਾ ਪੀ ਟਰੈਕਟਰ ਆ, ਫਾਰਮ ਟਰੈਕ ਪੰਤਾਲੀ ਦਾ। ਰੇਟ ਦੀ ਗੱਲ ਕਰੀਏ, ਇਹਦਾ ਰੇਟ ਹੈਗਾ ਇਹਦਾ ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਕਿਹੜਾ ਆਪਣੀ ਵੀਡੀਓ ਵੇਖ ਕੇ ਜਾਊਗਾ, ਲਾਈਕ ਕਰਕੇ ਜਾਊ, ਸ਼ੇਅਰ ਕਰਕੇ ਜਾਊ, ਕਮੈਂਟ ਕਰਕੇ ਜਾਊ, ਚੈਨਲ ਫੋਲੋ ਕਰਕੇ ਜਾਊਗਾ। ਵਧੀਆ ਟਰੈਕਟਰ ਆ ਤੇ ਇੰਜਣ ਗੇਅਰ ਦਾ, ਲਿਫਟ ਦਾ ਓਕੇ ਆ ਤੇ ਕੰਮ ਸਾਰਾ ਟਰੈਕਟਰ ਦਾ ਹੋਇਆ। ਮੂਹਰਲੇ ਟਾਇਰ ਜਮਾਂ ਨਵੇਂ ਚੜ੍ਹੇ ਵੇ ਆ ਤੇ ਮਗਰਲੇ ਟਾਇਰ ਸੱਤਰ ਪਝੱਤਰ ਅੱਸੀ ਪੈਸੇ ਆ ਤੇ ਪੰਜਾਬ ਨੰਬਰ ਆ ਤੇ ਰੇਟ ਡੇਢ ਲੱਖ ਰੁਪਈਆ ਤੇ ਇੱਕ ਪਚਵੰਜਾ। ਦੋ ਹਜ਼ਾਰ ਅੱਠ ਮਾਡਲ ਟਰੈਕਟਰ ਆ, ਫਾਰਮ ਟਰੈਕ ਸੱਠ, ਵਧੀਆ ਟਰੈਕਟਰ ਆ, ਚੰਗੇ ਟਾਇਰ ਅੱਸੀ ਨੱਬੇ ਪੈਸੇ, ਇੰਜਣ ਗੇਅਰ ਲਿਫਟ ਦਾ ਓਕੇ ਆ। ਮੂਹਰਲੇ ਟਾਇਰ ਜਮਾਂ ਨਵੇਂ ਵਰਗੇ ਚੜ੍ਹੇ ਆ, ਮਗਰਲੇ ਟਾਇਰ ਨੱਬੇ ਪੈਸੇ ਆ। ਰੰਗ ਪੇਂਟ ਤੋਂ ਨਹੀਂ ਵੇਖ ਹੀ ਸਕਦੇ ਆ, ਜਮਾਂ ਨਵੇਂ ਵਰਗੇ ਪਏ ਆ ਤੇ ਇੰਜਣ ਗੇਅਰ ਓਕੇ ਆ ਜਮਾਂ ਸਭ ਕੁਛ। ਲਾਈਕਾਂ ਸ਼ੈਂਕਾਂ ਵਧੀਆ ਟਰੈਕਟਰ ਦੀਆਂ, ਹੁੱਕ ਸ਼ੁੱਕ ਪੂਰੀ ਵਧੀਆ ਲੱਗੀ ਆ, ਕਿੱਲੀਆਂ ਵਾਲੀ ਹੁੱਕ ਤਾਂ ਠਾਂ ਹੁੰਦੀ ਆ। ਪੰਜਾਬ ਨੰਬਰ, ਡਬਲ ਫੱਟੀ ਡੰਡਾ ਨਾਲ, ਮੈਂ ਪੇਂਟ ਹੋਇਆ ਵਾ ਟਰੈਕਟਰ ਨੂੰ, ਜਮਾਂ ਸੀਸੇ ਵਾਂਗੂ ਚਲਕਦਾ, ਕਿਵੇਂ ਤਾਜ਼ਾ ਹੀ, ਕਿਵੇਂ ਨਵਾਂ ਕਢਾ ਕੇ ਲਿਆਂਦਾ ਹੁੰਦਾ। ਦੋ ਹਜ਼ਾਰ ਅੱਠ ਮਾਡਲ ਆ। ਰੇਟ ਦੀ ਗੱਲ ਕਰੀਏ, ਰੇਟ ਹੈਗਾ ਦੋ ਲੱਖ ਪਚਵੰਜਾ ਹਜ਼ਾਰ ਰੁਪਈਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਦੋ ਲੱਖ ਪਚਵੰਜਾ ਹਜ਼ਾਰ ਰੁਪਈਆ ਰੇਟ ਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਇੰਜਣ ਗੇਅਰ ਲਿਫਟ ਦਾ ਓਕੇ ਟਰੈਕਟਰ ਤੇ ਰੰਗ ਪੇਂਟ ਤੋਂ ਨਹੀਂ ਵੇਖ ਹੀ ਸਕਦੇ, ਸੀਸੇ ਵਾਂਗੂ ਚਿਲਕਦਾ। ਸਾਰੀ ਜਾਣਕਾਰੀ ਫੋਨ ਲਾ ਕੇ। ਸੱਤਰ ਅੱਸੀ ਪੈਸੇ ਟਾਇਰ ਆ। ਦੋ ਹਜ਼ਾਰ ਛੇ ਮਾਡਲ ਆ, ਅੱਠ ਸੌ ਪਚਵੰਜਾ, ਦੋ ਹਜ਼ਾਰ ਛੇ ਮਾਡਲ ਆ, ਇੰਜਣ ਗੇਅਰ ਲਿਫਟ ਦਾ ਓਕੇ ਆ, ਪਾਵਰ ਸਟੀਅਰਿੰਗ ਸਟੀਅਰਿੰਗ ਤੋਂ ਬਿਨਾਂ, ਡਬਲ ਕਲੱਚ ਆ ਤੇ ਦੋ ਹਜ਼ਾਰ ਛੇ ਮਾਡਲ, ਇੰਜਨ ਗੇਅਰ ਲਿਫਟ ਦਾ ਓਕੇ ਆ ਤੇ ਟਾਇਰ ਸੱਤਰ ਅੱਸੀ ਪੈਸੇ ਆ ਮਗਰਲੇ ਮੂਹਰਲੇ ਤੇ ਵਧੀਆ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਹੋ। ਤੇ ਕੱਪੜਾ ਛੱਪੜ ਛਤਰੀ ਕੱਪੜੇ ਵਾਲੀ ਲੱਗੀ ਵੀ ਆ, ਸੈਂਟਰ ਗੇਅਰ ਆ ਤੇ ਡਬਲ ਕਲੱਚ ਆ ਤੇ ਪਾਵਰ ਸਟੀਅਰਿੰਗ ਤੋਂ ਬਿਨਾਂ ਬੈਟਰੀ ਸ਼ੈਟਰੀ ਨਵੀਂ ਰੱਖੀ ਆ। ਵਾਹ ਕੇ ਲੈ ਸਕਦੇ ਆ, ਇੱਕ ਰੁਪਈਏ ਦਾ ਟਰੈਕਟਰ ਦੇ ਵਿੱਚ ਨੁਕਸ ਨਹੀਂ ਤੇ ਕੋਕਾ ਵੀ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਲਿਫਟ ਪੰਪ ਗੇਅਰ ਦਾ ਸਭ ਕੰਮ ਹੋਇਆ ਵਾ, ਇੰਜਣ ਦਾ ਕੰਮ ਹੋਇਆ ਵਾ। ਦੋ ਹਜ਼ਾਰ ਛੇ ਮਾਡਲ ਆ, ਕੋਕਾ ਵੀ ਟਰੈਕਟਰ ਆ, ਵਾਹ ਕੇ ਲੈ ਸਕਦੇ ਆ, ਇੱਕ ਰੁਪਈਏ ਦਾ ਨੁਕਸ ਨਹੀਂ ਟਰੈਕਟਰ ਦੇ ਵਿੱਚ। ਡਬਲ ਪੱਟੀ ਡੰਡਾ ਨਾਲ, ਪੇਪਰ ਟਰੈਕਟਰ ਤੇ ਕਲੀਅਰ, ਆਰ ਸੀ ਟਰੈਕਟਰ ਦੀ ਵਧੀਆ ਜਮਾਂ ਓਕੇ ਆ, ਕੋਈ ਲੋਨ ਸ਼ੋਨ ਨਹੀਂ ਟਰੈਕਟਰ ਤੇ, ਸਭ ਕੁਝ ਕਾਗਜ਼ ਪੱਤਰ ਵਧੀਆ। Video like, share, comment, channel follow ਕਰ ਦਿਆ ਕਰੋ। ਫੇਸਬੁੱਕ ਦਾ ਪੇਜ ਵੀ ਫੋਲੋ ਕਰਿਆ ਕਰੋ ਤੇ YouTube ਦਾ ਵੀ ਕਰ ਦਿਆ ਕਰੋ। ਭਰਾ ਬਣ ਕੇ।